ਇੱਕ ਕਲਯੁਗੀ ਬਾਪ ਦੇ ਵੱਲੋਂ ਆਪਣੀ ਸਤਾਰਾਂ ਸਾਲ ਦੀ ਲੜਕੀ ਨੂੰ ਨਹਿਰ ਦੇ ਵਿੱਚ ਸੁੱਟ ਕੇ ਮਾਰ ਦਿੱਤਾ ਜਾਂਦਾ।
ਵੀ ਅਸੀਂ ਉਹਨੂੰ ਜਾਣਦੇ ਵੀ ਚੰਗੀ ਤਰ੍ਹਾਂ ਹੈਗੇ ਹਾਂ, ਠੀਕ ਹੈ ਜੀ।
ਹੂੰ
ਕੋਈ ਇੱਦਾਂ ਦਾ ਕੋਈ ਅੱਜ ਤੱਕ ਇਹ ਵੀ ਨਹੀਂ ਦੇਖਿਆ ਵੀ ਲਾਮਾ ਵੀ ਨਹੀਂ ਸੁਣਿਆ। ਸ਼ੱਕ ਸੀ, ਸ਼ੱਕ ਦਾ ਮਾਰਾ ਇਹ ਇਹ ਥੋੜ੍ਹਾ ਮਤਲਬ ਹੋ ਗਿਆ ਆਪਾਂ ਉਹਨੂੰ ਮਾਰ ਹੀ ਦੇਣਾ।
ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਜਦੋਂ ਘਰ ਤੇ ਕਮਾਉਣ ਵਾਲੇ ਨਹੀਂ ਰਿਹਾ, ਬਾਪ ਅੰਦਰ ਗਿਆ ਚਲਾ, ਵੱਡੀ ਕੁੜੀ ਨੂੰ ਮਾਰ ਦਿੱਤਾ।
ਹਾਂ, ਖੇਰੂ ਖੇਰੂ ਜੇ ਸਾਡੇ ਇੱਦਾਂ ਦੀ ਕੋਈ ਵੀ ਕੰਨ 'ਚ ਆਵਾਜ਼ ਪੈ ਵੀ ਜਾਂਦੀ, ਅਸੀਂ ਕੁੜੀ ਨੂੰ ਵੀ ਹੁਸਨ ਬੋਰਡ ਟੱਪਣ ਹੀ ਨਹੀਂ ਸੀ ਦੇਣਾ।
ਇੱਕ ਕਲਯੁਗੀ ਬਾਪ ਦੇ ਵੱਲੋਂ ਆਪਣੀ ਸਤਾਰਾਂ ਸਾਲ ਦੀ ਲੜਕੀ ਨੂੰ ਨਹਿਰ ਦੇ ਵਿੱਚ ਸੁੱਟ ਕੇ ਮਾਰ ਦਿੱਤਾ ਜਾਂਦਾ। ਦੱਸਿਆ ਜਾ ਰਿਹਾ ਕਿ ਉਹ ਬਾਪ ਆਪਣੀ ਲੜਕੀ ਦੇ ਕਰੈਕਟਰ ਦੇ ਉੱਪਰ ਸ਼ੱਕ ਕਰਦਾ ਸੀ। ਤਾਂ ਅਸੀਂ ਉਸ ਪਰਿਵਾਰ ਦੇ ਉਸ ਬਾਪ ਦੇ ਘਰ ਦੇ ਬਾਹਰ ਮੌਜੂਦ ਹਾਂ ਜਿਸ ਨੇ ਆਪਣੀ ਸਤਾਰਾਂ ਸਾਲ ਦੀ ਲੜਕੀ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ ਸੀ। ਬਾਪ ਦਾ ਨਾਮ ਸੁਰਜੀਤ ਸਿੰਘ ਹੈ ਔਰ ਉਸ ਦੀ ਲੜਕੀ ਪ੍ਰੀਤ ਕੌਰ ਸੀ, ਜਿਸ ਦੀ ਉਮਰ ਮਹਿਜ ਸਤਾਰਾਂ ਸਾਲ ਦੀ ਸੀ ਔਰ ਉਸ ਦੇ ਪਰਿਵਾਰ ਦੇ ਵਿੱਚ ਪੰਜ ਧੀਆਂ ਸੀ ਔਰ ਪ੍ਰੀਤ ਕੌਰ ਸਭ ਤੋਂ ਵੱਡੀ ਧੀ ਸੀ। ਤਾਂ ਉਹ ਪਰਿਵਾਰ ਸਾਰਾ ਇਸ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਰਹਿੰਦਾ ਸੀ। ਇੱਕ ਸੌ ਚੌਂਤੀ ਨੰਬਰ ਜਿਹੜਾ ਇਹ ਮਕਾਨ ਆ। ਤਾਂ ਇਸ ਵੇਲੇ ਇਸ ਘਰ ਦੇ ਵਿੱਚ ਕੋਈ ਵੀ ਨਹੀਂ ਹੈ, ਸਾਰਾ ਪਰਿਵਾਰ ਜਿਹੜਾ ਉਹ ਆਪਣਾ ਘਰ ਛੱਡ ਕੇ ਕਿਤੇ ਹੋਰ ਜਾ ਚੁੱਕਾ। ਤਾਂ ਸਾਡੇ ਨਾਲ ਕੁਝ ਲੋਕ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਇਹ ਪਰਿਵਾਰ ਹੁਣ ਇਹ ਕਿੱਥੇ ਗਿਆ ਹੋਇਆ ਜੀ?
ਇਹ ਪਰਿਵਾਰ ਜੀ ਇਸ ਟਾਈਮ ਸਾਨੂੰ ਪਤਾ ਨਹੀਂ ਹੈਗਾ, ਬਾਕੀ ਅਸੀਂ ਬਹੁਤ ਜ਼ਿਆਦਾ ਉਹਨੂੰ ਚੰਗੀ ਤਰ੍ਹਾਂ ਜਾਣਦੇ ਹੈਗੇ ਹਾਂ।
ਹੂੰ
ਜਿਹੜੀ ਉਹ ਬੇਟੀ ਸੀ, ਉਹ ਬੇਟੀ ਨੂੰ ਵੀ ਅਸੀਂ ਚੰਗੀ ਤਰ੍ਹਾਂ ਦੇਖਦੇ ਸਾਂ, ਵੀ ਅਸੀਂ ਉਹਨੂੰ ਜਾਣਦੇ ਵੀ ਚੰਗੀ ਤਰ੍ਹਾਂ ਹੈਗੇ ਹਾਂ, ਠੀਕ ਹੈ ਜੀ।
ਹੂੰ ਹੂੰ
ਕੋਈ ਇੱਦਾਂ ਦਾ ਕੋਈ ਅੱਜ ਤੱਕ ਇਹ ਵੀ ਨਹੀਂ ਦੇਖਿਆ ਵੀ ਲਾਮਾ ਵੀ ਨਹੀਂ ਸੁਣਿਆ।
ਹੂੰ
ਬਟ ਸ਼ੱਕ ਸੀ, ਸ਼ੱਕ ਦਾ ਮਾਰਾ ਇਹ ਇਹ ਥੋੜ੍ਹਾ ਮਤਲਬ ਹੋ ਗਿਆ ਆਪਾਂ ਉਹਨੂੰ ਮਾਰ ਹੀ ਦੇਣਾ।
ਹੂੰ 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 ਹੂੰ
ਗਲਤੀਆਂ ਕਿੰਨਾਂ ਕੋਲ ਨਹੀਂ ਹੁੰਦੀਆਂ, ਸਾਰਿਆਂ ਕੋਲ ਹੁੰਦੀਆਂ। ਇੱਥੇ ਸਿਆਣੇ ਕੀਤੀ ਜਾਂਦੇ ਆ, ਉਹ ਤਾਂ ਜਵਾਕ ਸੀ, ਸਮਝਾ ਸਕਦੇ ਸੀ, ਉਹਨੂੰ ਹੈਂਡਲ ਕਰ ਸਕਦੇ ਸੀ ਆਪਾਂ, ਉਹਨੂੰ ਝਿੜਕ ਸਕਦੇ ਹਾਂ, ਡਾਂਟ ਸਕਦੇ।
ਹੂੰ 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 ਹੂੰ
ਤਾਂ ਇੱਦਾਂ ਦਾ ਤਾਂ ਕੋਈ ਕੰਮ ਹੀ ਨਹੀਂ ਕਰ ਸਕਦੇ ਵੀ ਆਪਾਂ ਉਹਨੂੰ ਜਾਨੋਂ ਹੀ ਮਾਰ ਦੇਣਾ। ਕਿਉਂ ਜੀ?
ਹਾਂ, ਪਹਿਲਾਂ ਜਿੱਦਾਂ ਹੁਣ ਆਪਣੇ ਬਾਪ ਵੱਲੋਂ ਜਿਹੜਾ ਆਪਣੀ ਲੜਕੀ ਦੇ ਕਰੈਕਟਰ ਦੇ ਉੱਪਰ ਸ਼ੱਕ ਕਰਨਾ, ਕਿਉਂਕਿ ਤੁਸੀਂ ਇਸ ਦੇ ਗੁਆਂਢ 'ਚ ਰਹਿੰਦੇ ਆ, ਕੋਈ ਇਹੋ ਜਿਹੀ ਗੱਲ ਸੁਣੀ ਸੀ ਉਸ ਲੜਕੀ ਬਾਰੇ?
ਹਾਂਜੀ, ਨਾ ਜੀ, ਅੱਜ ਤੱਕ ਨਹੀਂ ਜੀ, ਅੱਜ ਤੱਕ ਦੇਖਿਆ ਵੀ ਨਹੀਂ, ਹਨੇਰੇ ਵੀ ਨਹੀਂ ਦੇਖਿਆ, ਦਿਨੇ ਵੀ ਨਹੀਂ, ਦੁਪਹਿਰੇ ਵੀ, ਵੀ ਤੁਰਦੇ ਫਿਰਦੇ ਹਾਂ, ਕੰਮ ਕਾਰ 'ਤੇ ਆਉਂਦੇ ਜਾਂਦੇ ਹੈਗੇ, ਕਦੀ ਇੱਦਾਂ ਦਾ ਇਸ਼ੂ ਨਹੀਂ ਵੇਖਿਆ, ਕਦੀ ਇੱਦਾਂ ਦਾ ਕੋਈ ਵੇਖਿਆ ਨਹੀਂ ਹੈਗਾ ਵੀ ਕੋਈ ਨਾਲ ਉਹਨਾਂ ਦੇ ਜਾ ਰਿਹਾ।
ਹੂੰ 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 ਹੂੰ
ਜਾਂਦੀ ਸੀ ਉਹ ਗੁੜੀਆ ਕਿਸੇ ਵੀ ਜਾਂਦੀ ਸੀ, ਸਿਰਫ ਉਹਦੇ ਨਾਲ ਜਾਂ ਮੰਮਾ ਹੁੰਦੇ ਸੀ ਜਾਂ ਉਹਨਾਂ ਦੇ ਪਾਪਾ ਹੁੰਦੇ ਸੀ ਜਾਂ ਸਿਸਟਰਾਂ ਉਹਨਾਂ ਦੀਆਂ ਹੁੰਦੀਆਂ ਸੀ, ਹੋਰ ਕੋਈ ਨਹੀਂ।
ਹੂੰ ਹੂੰ ਹੁਣ ਇਹ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਉਹਨਾਂ ਦੇ?
ਪਰਿਵਾਰ ਦੇ ਵਿੱਚ ਉਹਨਾਂ ਦੇ ਮੰਮਾ ਔਰ ਪਾਪਾ ਔਰ ਚਾਰ ਪੰਜ ਭੈਣਾਂ ਸੀ।
ਹੂੰ ਹੂੰ।